ਮੈਂ ਨੂੰ ਮੈਂ ਚੋਂ ਟੋਲਣ ਲੱਗਿਆਂ, ਆਪਣਾ ਆਪ ਫਰੋਲਣ ਲੱਗਿਆਂ, ਤੇਰਾ ਚਿਹਰਾ ਨਜ਼ਰੀਂ ਆਵੇ, ਮਨ ਦੇ ਬੂਹੇ ਖੋਲ੍ਹਣ ਲੱਗਿਆਂ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਬਲਵਿੰਦਰ, ਖਾਸ ਮੁਲਾਕਾਤ 'ਚ ਤੁਹਾਡਾ ਖਾਸ ਸਵਾਗਤ ਹੈ। ਅੱਜ ਜਿਹੜੀ ਗੱਲਬਾਤ ਅਸੀਂ ਕਰਨ ਜਾ ਰਹੇ ਹਾਂ ਖਾਸ ਮੁਲਾਕਾਤ ਦੇ ਵਿੱਚ, ਉਹ ਮਹਿਮਾਨ ਇਸ ਲਈ ਵੀ ਖਾਸ ਨੇ ਕਿ ਇੱਕ ਤੇ ਉਹ ਬਹੁਤ ਸੰਜੀਦਾ ਗਾਇਕੀ ਨਾਲ ਜੁੜੇ ਨੇ, ਸੂਫੀਆਨਾ ਗਾਇਕੀ ਨਾਲ ਜੁੜੇ ਨੇ, ਬੜੀ ਮਸਤੀ ਨਾਲ ਗਾਉਂਦੇ ਨੇ, ਨੱਚ ਨੱਚ ਕੇ ਗਾਉਂਦੇ ਨੇ, ਤੇ ਉਸੇ ਤਰ੍ਹਾਂ ਬਹੁਤ ਠਹਿਰਾਓ ਤੇ ਸਹਿਜਤਾ ਤੇ ਸੰਜੀਦਗੀ ਨਾਲ ਗੱਲਾਂ ਵੀ ਕਰਦੇ ਨੇ। ਸਾਡਾ ਨਵਾਂ ਚਿਹਰਾ ਸੂਫੀਆਨਾ ਗਾਇਕੀ ਦਾ ਕੰਵਰ ਗਰੇਵਾਲ ਹੋਰੀ। ਕੰਵਰ, ਸਤਿ ਸ੍ਰੀ ਅਕਾਲ, ਸਲਾਮ।
ਜੀ ਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ, ਖੈਰ ਮਕਦਮ ਕਰਦੇ ਹਾਂ ਤੁਹਾਡਾ। ਕਿਵੇਂ ਹੋ, ਸਿਹਤਾਂ ਕਿਵੇਂ ਨੇ?
ਜੀ ਬਾਗੋ ਬਾਗ, ਬਹੁਤ ਅੱਛਾ ਹੈ।
ਕਿਉਂਕਿ ਮੌਸਮ ਬਾਹਰ ਠੰਡੇ ਹੋਏ ਨੇ, ਮੈਂ ਫਨਕਾਰਾਂ ਨੂੰ ਥੋੜ੍ਹਾ ਜਿਹਾ ਠੰਡ ਤੱਤ ਛੇਤੀ ਵੀ ਲੱਗਦੀ ਹੈਗੀ ਆ।
ਨਹੀਂ ਨਹੀਂ ਵੀਰੇ, ਐਨ ਬਿਲਕੁਲ ਓਕੇ ਜੀ।
ਕੋਈ ਗਲੇ ਗੁਲੇ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੋਣਾ।
ਬਸ ਜੀ, ਸਭ ਠੀਕ ਹੈ। ਹਾਂਜੀ,
ਬਾਕੀ ਮਸਤਾਂ ਦਾ ਕੀ ਹਾਲ ਹੈ ਸਾਰਿਆਂ ਦਾ?
ਬਾਕੀ ਸਾਰੇ ਬਹੁਤ ਵਧੀਆ ਜੀ। ਬੇਬੇ ਬਾਗੋ ਬਾਗ ਹੈ ਜੀ।
ਮਾਈ ਦਾ ਕੀ ਹਾਲ ਹੈ?
ਹਾਂਜੀ, ਬਾਗੋ ਬਾਗ, ਡੇਰੇ ਦੇ ਸਾਰੇ ਸੇਵਾਦਾਰ ਸਾਰੇ ਠੀਕ ਠਾਕ ਨੇ, ਚੜ੍ਹਦੀਆਂ ਕਲਾਂ 'ਚ ਨੇ।
ਹਾਂ, ਅੱਛਾ, ਹੁਣ ਮੇਰਾ ਸਿੱਧਾ ਸਵਾਲ ਹੈ ਕੰਵਰ, ਡੇਰੇ ਨਾਲ ਜੁੜਨ ਨਾਲ ਗਾਇਕੀ ਨਾਲ ਜੁੜੇ ਜਾਂ ਗਾਇਕੀ ਨਾਲ ਜੁੜੇ ਹੋਣ ਦੇ ਨਾਤੇ ਡੇਰੇ ਨਾਲ ਜੁੜੇ, ਜਾਂ ਦੋਵੇਂ ਗੱਲਾਂ ਕਿਤੇ ਆਪ 'ਚ ਇਕੱਠੀਆਂ ਆਪੇ ਹੀ ਹੋ ਗਈਆਂ?
ਇੱਦਾਂ ਸੀ ਵੀਰੇ, ਸੰਗੀਤ ਤਾਂ ਪਹਿਲਾਂ ਵੀ ਸੀ ਅੰਦਰ, ਪਹਿਲਾਂ ਵੀ ਸੀ ਅੰਦਰ।
ਹਾਂ।
ਸਕੂਲਾਂ 'ਚ ਵੀ ਗਾਉਂਦੇ ਰਹੇ, ਕਾਲਜ 'ਚ ਵੀ ਗਾਇਆ, ਯੂਨੀਵਰਸਿਟੀ 'ਚ ਵੀ ਬਹੁਤ ਗਾਇਆ।
ਹੂੰ
ਤਾਂ ਇੱਕਦਮ ਜਦੋਂ ਉਹੀ ਕਹਿੰਦੇ ਕਿ ਜਦੋਂ ਸਾਧ ਦੇ ਡੇਰੇ 'ਤੇ ਆ ਕੇ ਗਾਉਣ ਦਾ ਮੌਕਾ ਆਇਆ, ਕੁਦਰਤ ਨੇ ਉਹ ਸਮਾਂ ਲਿਆਂਦਾ, ਤਾਂ ਉਦੋਂ ਜਿਹੜਾ ਗਾਇਕੀ ਦਾ ਭਾਵ ਨਹੀਂ ਬਦਲਿਆ, ਸ਼ਬਦ ਬਦਲ ਗਏ।
ਹੂੰ ਹਾਏ ਹਾਏ। ਤੁਸੀਂ ਆਪਦੇ ਗੀਤਾਂ 'ਚ ਵੀ ਬਹੁਤ ਸਾਰੇ ਸ਼ਬਦ ਜਿਹੜੇ ਡੈਡੀਕੇਟ ਕਰਦੇ ਹੋ, ਸਮਰਪਿਤ ਕਰਦੇ ਹੋ, ਉਹ ਵੀ ਮਾਈ ਨੂੰ ਡੈਡੀਕੇਟ ਕਰਦੇ ਹੋ ਤੁਸੀਂ।
ਹਾਂ ਵੀਰੇ, ਅਸਲ 'ਚ ਕੀ ਹੈ, ਜਿੱਦਾਂ ਜਿਨ੍ਹਾਂ ਨੂੰ ਤੂੰ ਦੱਸਦਾ ਉਹ ਕੋਈ ਹੋਰ ਹੀ ਅਖਾਂ ਨੇ।
ਹੂੰ
ਨਾ ਜਾਈ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ, ਵੱਜਦੀ ਹੈ ਕਿੰਗਰੀ ਮਸਤਾਂ ਵਾਲੇ ਜੋਗੀ ਦੀ।
ਹੂੰ
ਇਹ ਲਾਈਨਾਂ ਮੈਂ ਸੁਣੀਆਂ ਬੇਬੇ ਕੋਲ ਦੀਵਾਨ 'ਤੇ ਬੈਠੇ ਆ।
ਹੂੰ
ਜਦੋਂ ਬੇਬੇ ਹੁਣੀ ਦੀਵਾਨ 'ਤੇ ਜਾਂਦੇ ਆ, ਕਿਤੇ ਵੀ ਸਤਸੰਗ ਲਈ ਜਾਂਦੇ ਆ, ਅਸੀਂ ਤਾਂ ਨਾਲ ਜਾਂਦੇ ਹਾਂ ਅਸੀਂ, ਮੈਂ ਵੀ ਨਾਲ ਜਾਂਦਾ, ਲਾਡੀ ਵੀ ਨਾਲ ਜਾਂਦਾ, ਤਾਂ ਹੋਰ ਵੀ ਡੇਰੇ ਦੇ ਸੇਵਾਦਾਰ ਅਸੀਂ ਨਾਲ, ਮੈਂ ਪਿੱਛੇ ਹਾਰਮੋਨੀਅਮ ਵਜਾਉਣਾ।
ਹੂੰ ਹੂੰ
ਤਾਂ ਗਾਉਂਦਿਆਂ ਗਾਉਂਦਿਆਂ ਹੀ ਬੇਬੇ ਕਈ ਵਾਰੀ ਕਿਸੇ ਗੱਲ 'ਚੋਂ ਇਸ ਤਰ੍ਹਾਂ ਦੀ ਗੱਲ ਗਾਉਂਦੀ ਹੈ, ਤਾਂ ਉਹ ਆ ਕੇ ਫਿਰ ਮੈਂ ਡੇਰੇ ਕਹਿ ਦਿੰਦਾ, ਬੇਬੇ ਵੀ ਇਹ ਲਾਈਨ ਬਹੁਤ ਸੋਹਣੀ ਹੈ, ਵੀ ਇਹਦਾ ਪੂਰਾ ਅਸੀਂ ਇੱਕ ਕਲਾਮ ਬਣਾ ਦਈਏ।
ਹੂੰ ਇਹਨੂੰ ਮੈਂ ਗੀਤ ਬਣਾਉਣਾ। ਹਾਂ,
ਤਾਂ ਇਹ ਇਸੇ ਤਰ੍ਹਾਂ ਹੀ ਸਾਰਾ।
ਫਿਰ ਜਦੋਂ ਕਲਾਮ ਬਣਦਾ ਫਿਰ ਸਾਰੇ ਇਕੱਠੇ ਬੈਠ ਕੇ ਕਲਾਮ ਬਣਾਉਂਦੇ ਹੋ ਜਾਂ ਪਹਿਲਾਂ ਕੰਪੋਜੀਸ਼ਨ ਬਣਦੀ ਹੈ ਮਨ 'ਚ ਫਿਰ ਤੁਸੀਂ ਸਾਂਝਾ ਕਰਦੇ ਹੋ, ਜਾਂ ਨਾਲ ਨਾਲ ਇਹ ਹੁੰਦਾ ਵੀ ਕਈ ਵਾਰੀ ਕੰਪੋਜੀਸ਼ਨ ਨਾਲ ਦੀ ਨਾਲ ਹੀ ਬਣ ਜਾਂਦੀ ਹੁੰਦੀ ਹੈ?
ਇਸ ਤਰ੍ਹਾਂ ਵੀਰੇ ਦੀਪ ਮੋਸਟਲੀ ਬਹੁਤ ਸਾਰੇ ਕਲਾਮ ਉਸੇ ਦੇ ਲਿਖੇ ਹੋਏ ਆ।
ਹੂੰ। ਹਾਂ, ਦੀਪ ਨੇ ਵੀ, ਬਾਬਾ ਬੇਲੀ ਨੇ ਵੀ ਲਿਖਿਆ ਗਾ।
ਹਾਂ, ਬਾਬੇ ਬੇਲੀ ਨੇ ਵੀ ਲਿਖਿਆ ਜਿਹਨਾਂ ਨੂੰ ਤੂੰ ਦਸਤਾਂ ਹੋਰ ਹੀ ਅੱਖਾਂ ਨੇ, ਅਤੇ ਇਸ ਤੋਂ ਇਲਾਵਾ ਹੋਰ ਵੀ ਦੋ ਸੱਜਣ ਹੈ।
ਹੂੰ ਹੂੰ।
ਤਾਂ ਦੀਪ ਨੇ ਵੀ ਜੋ ਵੀ ਲਿਖਿਆ ਤਾਂ ਉਹਨੇ ਕੁਟੀਆ 'ਚ ਬੈਠ ਕੇ ਲਿਖਿਆ, ਬੇਬੇ ਦੀ ਕੁਟੀਆ 'ਚ।
ਆਹਾ, ਕੀ ਬਾਤ ਹੈ।
ਤਾਂ ਜੋ ਸਤਸੰਗ ਦੇ ਵਿੱਚ ਇਕੱਠਿਆਂ ਦਾ ਗਾਉਣਾ, ਉਹਦਾ ਆਉਣਾ, ਉੱਥੇ ਮੇਰੇ ਨਾਲ ਰਹਿਣਾ ਵੀ, ਇਕੱਠਿਆਂ ਦਾ ਰਹਿਣਾ ਸਾਡਾ, ਤਾਂ ਉਹ ਸਾਰਾ ਕੁਟੀਆ ਦੇ ਸੁਭਾਅ ਨੂੰ ਦੇਖ ਕੇ ਜੋ ਅੰਦਰ ਵਸਿਆ ਤਾਂ ਉਹਨੇ ਸ਼ਬਦਾਂ ਰਾਹੀਂ।
ਹੂੰ। ਕਿਸੇ ਗੱਲ 'ਤੇ ਇਹ ਵੀ ਹੋ ਜਾਂਦਾ ਵੀ ਇਹ ਸ਼ਬਦ ਤੂੰ ਐਂ ਕਰ, ਮੈਂ ਐਂ ਕਰਨਾ, ਮੁੜ ਕੇ ਮਾਈ ਤੋਂ ਫਿਰ ਝਿੜਕਾਂ ਪੈ ਜਾਂਦੀਆਂ ਹੋਣੀਆਂ ਵੀ ਤੁਸੀਂ ਇਹ ਐ ਨਾ ਕਰੋ।
ਹਾਂ, ਨਹੀਂ, ਇਸ ਗੱਲੋਂ ਦੀਪ ਦੀ ਤਾਰੀਫ ਹੈ, ਮੇਰੇ ਵੱਲੋਂ ਸਲਾਮ ਆ ਉਹ ਬੰਦੇ ਨੂੰ ਕਿ ਜੋ ਵੀ ਉਹਨੇ ਲਿਖ ਕੇ ਲਿਆਂਦਾ, ਬੇਬੇ ਨੇ ਪਹਿਲੀ ਝੱਟੇ ਉਹ ਕਿਹਾ ਕਿ ਪੁੱਤ ਬਹੁਤ ਵਧੀਆ ਹੋਇਆ, ਬਹੁਤ ਵਧੀਆ।
ਹੂੰ ਹੂੰ। ਪ੍ਰਵਾਨ ਕਰ ਲੈਣਾ।
ਤਾਂ ਉਹਦੀ ਕੰਪੋਜੀਸ਼ਨ ਕਦੋਂ ਬਣਦੀ ਹੈ?
ਹੂੰ
ਕੁਟੀਆ ਦੇ ਵਿੱਚ ਸਤਸੰਗ ਹੁੰਦੇ ਆ ਵੀਰੇ, ਮੱਸਿਆ ਔਰ ਪੂਰਨਮਾਸ਼ੀ, ਦੋ ਸਤਸੰਗ ਹੁੰਦੇ ਆ।
ਹੂੰ
ਤਾਂ ਜੋ ਵੀ ਕੁਛ ਨਵਾਂ ਲਿਖਿਆ ਹੋਇਆ ਹੁੰਦਾ ਤਾਂ ਉਸ ਦਿਨ ਮੈਂ ਕੋਲ ਰੱਖ ਲੈਂਦਾ।
ਹੂੰ ਹੂੰ
ਤਾਂ ਉੱਥੇ ਗਾਉਂਦਿਆਂ ਗਾਉਂਦੇ ਜਦੋਂ ਬਾਬੇ ਤੁਰੀਏ ਦਾ ਤੂੰਬਾ ਵੱਜਦਾ ਤਾਂ ਉਹ ਯਕੀਨ ਕਰੋ ਤੁਸੀਂ ਅੱਜ ਤੱਕ ਜਿੰਨੇ ਵੀ ਉਹ ਭਾਵੇਂ ਹੋਰ ਹੀ ਅੱਖਾਂ, ਮਸਤਾਂ ਦੇ ਵਿਹੜੇ, ਹੋਰ ਵੀ ਬਹੁਤ ਸਾਰੇ, ਤਾਂ ਉਹ ਉੱਥੇ ਬੈਠੇ ਬੈਠੇ ਹੀ ਉਹਦੀ ਤਰਜ਼ ਬਣੀ ਹੈ।
ਹੂੰ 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 ਹੂੰ
ਔਰ ਇੱਕ ਖੁਸ਼ੀ ਦੀ ਗੱਲ ਹੋਰ ਆ ਵੀ ਜਿਸ ਦਿਨ ਵੀ ਕੋਈ ਕਲਾਮ ਪਹਿਲੀ ਵਾਰ ਗਾਇਆ, ਉਹ ਇੱਕ ਵਾਰੀ ਗਾਇਆ ਨਹੀਂ ਸਰਿਆ।
ਹੂੰ। ਉਹਨੂੰ ਵਾਰ-ਵਾਰ ਗਾਇਆ।
ਬੇਬੇ ਨੇ ਵੀ ਕਿਹਾ, ਸੰਗਤ ਨੇ ਵੀ ਕਿਹਾ ਕਿ ਕੰਵਰ ਯਾਰ ਇਹਨੂੰ ਸੁਣਾ, ਹੋਰ ਸੁਣਾ।
ਹੂੰ
ਤਾਂ 5 5 6 6 ਮਸਤ ਬਣਾ ਦੇਣਗੇ।
ਹੂੰ ਹੂੰ ਹੂੰ।
ਮੇਰੇ ਯਾਦ ਆ 7 ਵਾਰੀ ਗਾਇਆ ਸੀ ਅਸੀਂ, ਜਿਸ ਦਿਨ ਪਹਿਲੀ ਵਾਰੀ ਦੀਪ ਨੇ ਲਿਖਿਆ ਤੇ ਅਸੀਂ ਉੱਥੇ ਬੈਠ।
ਮਤਲਬ ਮਸਤ ਬਣਾ ਦੇਣਗੇ ਬੀਬਾ, ਤੇ ਫਿਰ ਉਹ ਗੀਤ ਮਸਤ ਬਣਾ ਲਿਆ ਤੇ ਗੀਤ ਨੂੰ ਹੀ ਮਸਤ ਬਣਾਤਾ।
ਬਸ ਵੀਰੇ ਹੁਣ ਮੈਂ ਲਾਡੀ ਨੂੰ ਹੱਸਦਾ ਨਾ, ਮੈਂ ਕਿਹਾ ਇਹ ਆਪਣਾ ਥੀਮ Song ਹੈ ਡੇਰੇ ਦਾ।
ਫਿਰ ਅੱਜ ਇਸ ਥੀਮ Song ਦੀਆਂ ਫਿਰ ਦੋ ਸਤਰਾਂ ਅੱਜ ਸਾਡੇ ਦਰਸ਼ਕਾਂ ਨੂੰ ਵੀ ਹੋ ਜਾਣ।
ਹਾਂ ਹਾਂ ਵੀਰੇ, ਬਿਲਕੁਲ ਬਿਲਕੁਲ ਜੀ।
ਹੂੰ।
ਐਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਏਗੀ ਦੁਨੀਆਦਾਰੀ ਨੀ, ਜਦੋਂ ਚੜ੍ਹ ਗਈ ਮਸਤੀ ਭਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ। ਇਹਨਾਂ ਇੱਕੋ ਘੁੱਟ ਪਿਆਉਣੀ, ਇੱਕੋ ਹੀ ਘੁੱਟ ਪਿਆਉਣੀ ਤੇ ਹੋਸ਼ ਉਡਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਬਹੁਤ ਅੱਛੇ, ਬਹੁਤ ਅੱਛੇ। ਤੁਹਾਡੀ ਗਾਇਕੀ 'ਚ ਕੋਈ ਉਚੇਚ ਨਹੀਂ, ਕੋਈ ਐਕਸਟਰਾ ਐਫਰਟ ਨਹੀਂ, ਬਹੁਤ ਸਾਦਗੀ, ਬਹੁਤ ਸਹਿਸਤਗੀ, ਬਹੁਤ ਸਹਿਜਤਾ ਨਾਲ ਜਿਹੜੀ ਇਹ ਵੀ ਵਿਸ਼ੇਸ਼ਤਾ ਹੈ ਕੰਵਰ ਇਸ ਗੱਲ ਦੀ। ਤੁਹਾਨੂੰ ਆਪ ਨੂੰ ਵੀ ਲੱਗਿਆ ਵੀ ਜਿੰਨੀ ਗਾਇਕੀ ਸਰਲ ਹੁੰਦੀ ਹੈ ਉਨੀ ਹੀ ਮਸਤੀ ਦਿੰਦੀ ਹੈਗੀ ਹੈ?
ਅਸਲ 'ਚ ਵੀਰੇ ਕੀ ਹੈ, ਇਹ ਹਾਦਸੇ ਵਾਪਰਦੇ ਹੀ ਕੁਦਰਤ ਦੇ ਨਾਲ ਹੀ ਹੈ ਕਿ ਹੁਣ ਜੇ ਸੱਚ ਪੁੱਛੋ ਤਾਂ ਮੈਨੂੰ ਉਹਨੇ ਗਾਉਣ ਇੰਨਾ ਇੰਨਾ ਹੀ ਬਖਸ਼ਿਆ ਕਿ ਇਸ ਤੋਂ ਬਾਅਦ ਪੰਗੇ ਨਾ ਲਈ, ਤੰਗ ਹੋਏਗਾ, ਹਾਂ ਤੰਗ ਨਾ ਹੋਈ।
ਹਾਂ। ਹੂੰ ਹੂੰ ਬਾਹਲੀ ਰਾਗਦਾਰੀ 'ਚ ਪੈਣ ਦੀ ਜ਼ਰੂਰਤ ਨਹੀਂ ਹੈਗੀ। ਹਾਂ।
ਉਹ ਜਿੰਨਾ ਉਸਤਾਦਾਂ ਨੇ ਬਕਾਇਦਾ ਜੀ ਜਾਨ ਲਾਇਆ ਪੂਰਾ ਮਿਊਜ਼ਿਕ ਦੇ ਲਈ, ਸਿਖਾਇਆ ਮੈਨੂੰ ਵੀ ਹੈ, ਪਰ ਮੇਰੇ ਕੋਲ ਓਨਾ ਸਮਾਂ ਨਹੀਂ ਦਿੱਤਾ ਗਿਆ ਉਸ ਵੇਲੇ।
ਹੂੰ ਹੂੰ ਨਹੀਂ, ਮੈਂ ਦਰਸ਼ਕਾਂ ਨੂੰ ਦੱਸ ਦਵਾਂ ਵੀ ਗਰੇਵਾਲ ਹੋਰੀਂ ਯੂਨੀਵਰਸਿਟੀ ਤੋਂ ਬਕਾਇਦਗੀ ਨਾਲ ਉਹਨਾਂ ਨੇ ਸੰਗੀਤ ਦੀ ਤਾਲੀਮ ਵੀ ਲਈ ਹੋਈ ਹੈ, ਔਰ ਬਹੁਤ ਸਾਰੇ ਲੋਕ ਸ਼ਾਇਦ ਭੁੱਲ ਨਾ ਕਰਨ ਕਿ ਰਾਗਦਾਰੀ ਉਹਨਾਂ ਨੇ ਬਕਾਇਦਗੀ ਨਾਲ ਸਿੱਖੀ ਹੋਈ ਹੈ, ਪਰ ਵਰਤੀ ਨਹੀਂ ਹੈਗੀ ਕਦੇ।
ਨਹੀਂ ਵੀਰੇ, ਮੈਂ ਤੁਹਾਨੂੰ ਦੱਸਦਾ ਉਸ ਵੇਲੇ ਵੀ ਜੋ ਸੱਚੀ ਗੱਲ ਸੀ, ਜਦੋਂ ਮੈਂ MA music 'ਚ ਐਡਮਿਸ਼ਨ ਲਈ ਹੈ ਤਾਂ ਉਸ ਵੇਲੇ ਵੈਲਫੇਅਰ ਡਿਪਾਰਟਮੈਂਟ ਦੇ ਡਾਇਰੈਕਟਰ ਸੀ ਮੈਡਮ ਸੁਨੀਤਾ ਧੀਰ।
ਹੂੰ ਹੂੰ ਹੂੰ
ਤਾਂ ਮੇਰੇ ਯਾਦ ਹੈ ਕਿ 10-15 ਦਿਨ ਹੋਏ ਸੀ ਮੈਨੂੰ ਕਲਾਸਾਂ ਲਾਉਂਦੇ ਨੂੰ MA ਦੀਆਂ, ਤਾਂ ਮੈਡਮ ਹੋਰਾਂ ਦਾ ਸੁਨੇਹਾ ਆਇਆ ਸੀ, ਮੈਂ ਉੱਥੇ ਟੈਲੈਂਟ ਹੰਟ ਹੋਇਆ ਸੀ ਤਾਂ ਉੱਥੇ ਮੈਨੂੰ ਪਹਿਲਾ ਨੰਬਰ ਮਿਲਿਆ ਸੀ।
ਹੂੰ ਹੂੰ ਹੂੰ
ਤਾਂ ਮੈਡਮ ਉੱਥੇ ਬੈਠੇ ਸੀ, ਉਹ ਲੂਣਾ ਨਾਟਕ ਦਾ ਕੰਮਕਾਰ ਸ਼ੁਰੂ ਹੋਇਆ ਤਾਂ ਉਹਦੇ ਮਿਊਜ਼ਿਕ ਦੀ ਗੱਲ ਚੱਲੀ, ਤਾਂ ਮੈਡਮ ਹੋਰਾਂ ਨੇ ਕਿਹਾ ਕਿ ਉਹ ਪਤਲੇ ਜਿਹੇ ਮੁੰਡੇ ਨੂੰ ਲਿਆਓ ਫੜ ਕੇ, ਉਹ ਜਿਹੜਾ ਉਹਦੇ ਗਾਉਂਦਾ।
ਹੂੰ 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 ਜਿਹੜੇ ਹੁਣ ਵੀ ਪਤਲੇ ਨੇ।
ਹਾਂ ਵੀਰੇ, ਤਾਂ ਉਹ ਉਸ ਦਿਨ ਤੋਂ ਲੂਣਾ ਦੀਆਂ ਰਿਹਰਸਲਾਂ ਚੱਲ ਪਈਆਂ, ਉਹਦਾ ਮਿਊਜ਼ਿਕ ਕਰਦੇ ਰਹੇ। ਫਿਰ ਨਾਲ ਹੀ ਡਾਕਟਰ ਗੁਰਚਰਨ ਹੋਰਾਂ ਦਾ ਮਿੱਟੀ ਰੋਦਨ ਕਰੇ ਚੱਲ ਪਿਆ, ਉਹ ਕਰਦੇ ਰਹੇ।
ਹੂੰ ਹੂੰ ਛੇੜ ਲਈ।
ਅਜਮੇਰ ਔਲਖ ਸਾਹਿਬ ਆ ਗਏ, ਉਹਨਾਂ ਨੇ ਨਿਉ ਜੱਟ ਛੇੜ ਲਿਆ, ਉਹ ਕਰਦੇ ਰਹੇ।
ਹਾਂ।
ਮੈਡਮ ਹੋਰਾਂ ਦਾ ਕੇਸ ਰੋ, ਤਾਂ 2 ਸਾਲ ਨਾਟਕਾਂ ਦੀਆਂ ਰਿਹਰਸਲਾਂ 'ਚ ਹੀ ਲੰਘ ਗਏ।
ਹੂੰ ਹੂੰ
ਇਹ ਤਾਂ ਮੈਂ ਤਾਂ ਹਮੇਸ਼ਾ ਹੀ ਸ਼ੁਕਰਗੁਜ਼ਾਰ ਹੁੰਦਾ ਮਿਊਜ਼ਿਕ ਡਿਪਾਰਟਮੈਂਟ ਸਾਡੇ ਡਾਕਟਰ ਯਸ਼ਪਾਲ ਹੋਣੀ, ਨਵੇਤਾ ਮੈਡਮ, ਗਿੱਲ ਸਾਹਿਬ, ਗੁਰਨਾਮ ਅਲੀ ਜੀ, ਅਤੇ ਇਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਕੱਢਤਾ ਕਿ MA ਦੇ ਪੇਪਰ ਉੱਪਰ ਜੇ ਦਵਾ ਤੇ ਤਾਂ ਮੇਰਾ ਕੁਛ ਹੋ ਗਿਆ।
ਹੂੰ ਪਟਿਆਲਾ ਯੂਨੀਵਰਸਿਟੀ ਦੇ। ਹਾਂ। ਹੂੰ ਹੂੰ
ਅਤੇ ਇਹ ਮੈਂ ਇਮਾਨਦਾਰੀ ਨਾਲ ਝੂਠ ਨਹੀਂ ਬੋਲਦਾ, ਮੈਨੂੰ ਨਹੀਂ ਇੰਨਾ ਪਤਾ ਸੀਰੀਅਸਲੀ। ਇਸੇ ਕਰਕੇ ਕਿ ਬਸ ਜਦੋਂ ਵਾਜੇ 'ਤੇ ਹੁੰਦਾ ਵੀ ਉਸ ਬਸ ਨੇੜੇ ਨੇੜੇ ਜੇ ਰਹਿ।
ਹੂੰ
ਜਿਹੜੀ ਗੱਲ ਆ ਬੇਬੇ ਹਮੇਸ਼ਾ ਕਹਿੰਦੀ ਹੁੰਦੀ ਆ, ਪੁੱਤਰਾ ਗਾਇਕੀ ਤੇਰੀ ਲੋਕ ਬਾਅਦ 'ਚ ਦੇਖਣਗੇ, ਜੇ ਭਾਵ ਤੇਰੇ ਕੋਲ ਹੈ ਤਾਂ ਫਿਰ ਤੈਨੂੰ ਕਿਤੇ ਬਾਹਲਾ ਭੱਜਣ ਦੀ ਲੋੜ ਨਹੀਂ ਪੈਣੀ।
ਮਿਠਾਸ ਇਹ ਤੇ
ਬਸ
ਇਸੇ ਲਈ ਕੰਵਰ ਦੀ ਗਾਇਕੀ 'ਚ ਮਿਠਾਸ ਬਹੁਤ ਆ।
ਬਸ ਵੀਰੇ ਬੇਬੇ ਦਾ ਹੀ ਗਹਿਣਾ ਦਿੱਤਾ ਹੋਇਆ ਪਾਈ ਫਿਰਦਾ ਤਾਂ।
ਕਿਆ ਬਾਤ ਹੈ। ਗਹਿਣਾ ਉਹ ਜਿਹੜਾ ਗਲ ਪਾਇਆ, ਸਰੀਰ 'ਤੇ ਪਾਇਆ, ਜਿਹੜਾ ਜੱਚਦਾ ਹੋਵੇ ਔਰ ਜਿਹੜਾ ਹੱਡਾਂ ਨੂੰ ਨਾ ਖਾਂਦਾ ਹੋਵੇ। ਔਰ ਖੂਬਸੂਰਤ ਗੱਲ ਹੈਗੀ ਆ ਕਿ ਐਸਾ ਗਹਿਣਾ ਪਾਇਆ ਤੇ ਸਾਰਾ ਕੁਝ ਸੁਣਨ ਵਾਲਾ ਆਪਦਾ ਸਾਰਾ ਵਜੂਦ ਗਹਿਣੇ ਪਾ ਦਿੰਦਾ ਕੰਵਰ ਨੂੰ। ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਮਿਲਦੇ ਹਾਂ।
ਬਾਹਰ ਬੋਲਣ ਮੁਰਗੀਆਂ ਤੇ ਅੰਦਰ ਬੋਲੇ ਮੋਰ, ਨੀ ਮੇਰੀ ਬੁੱਕਲ ਦੇ ਵਿੱਚ ਚੋਰ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਵਾਗਤ ਹੈ ਖਾਸ ਮੁਲਾਕਾਤ ਦੇ ਉੱਤੇ। ਅਸੀਂ ਗੱਲਬਾਤ ਕਰ ਰਹੇ ਹਾਂ ਸੂਫੀਆਨਾ ਗਾਉਣ ਵਾਲੇ ਇੱਕ ਨਵੇਂ ਜਿਹੇ ਮੁੰਡੇ ਕੰਵਰ ਗਰੇਵਾਲ ਹੋਰਾਂ ਨਾਲ। ਕੰਵਰ, ਬੁੱਲੇ ਸ਼ਾਹ ਹੋਰਾਂ ਨੇ ਲਿਖਿਆ ਕਈ ਥਾਂ ਤੇ ਇੱਕ ਜ਼ਿਕਰ ਆਉਂਦਾ ਹੈ ਕਿ ਬੁੱਲੇ ਸ਼ਾਹ ਹੋਰੀ ਜਦੋਂ ਸਾਈਂ ਇਨਾਇਤ ਸ਼ਾਹ ਦੇ ਲੜ ਲੱਗ ਗਏ ਤਾਂ ਘਰਦਿਆਂ ਨੇ ਉਹਨੂੰ ਕਿਹਾ ਵੀ ਤੁਸੀਂ ਕਿੱਥੇ ਇਸ ਫਕੀਰੀ 'ਚ ਪੈ ਗਏ ਹੋ, ਤੇ ਭਾਬੀਆਂ ਭਰਜਾਈਆਂ ਉਹਨੂੰ ਸਮਝਾਉਣ ਆਉਂਦੀਆਂ ਨੇ। ਮੁੜ ਕੇ ਬੁੱਲੇ ਸ਼ਾਹ ਹੋਰੀ ਕਹਿੰਦੇ ਨੇ ਕਿ ਜੀ ਇਹ ਛੱਡੋ ਪਰਾਂ ਵੀ ਮੈਂ ਤੇ ਹੁਣ ਇਨਾਇਤ ਸ਼ਾਹ ਦੇ ਲੜ ਲੱਗ ਗਿਆ। ਜ਼ਿੰਦਗੀ 'ਚ ਕਈ ਵਾਰੀ ਇੱਦਾਂ ਦੇ ਹੋਣੇ ਰਿਸ਼ਤੇ ਨਾਤਿਆਂ 'ਚੋਂ ਵੀ ਆਏ ਹੋਣੇ ਵੀ ਤੁਸੀਂ ਕਿਹੜੇ ਡੇਰੇ ਬੈਠ ਕੇ ਕੰਵਰ, ਹੁਣ ਤੁਸੀਂ ਕਦੀ ਸ਼ੁਰੂ ਸ਼ੁਰੂ 'ਚ ਤਾਂ ਇਹ ਤੁਹਾਨੂੰ ਮੁਕਾਬਲਾ ਕਰਨਾ ਪਏਗਾ ਸਮਾਜ ਦੀ ਥੋੜ੍ਹੀ ਜਿਹੀ ਮੁਖਾਲਫਤ ਜਿਹੜੀ ਕਰਦੇ ਹੈਗੇ ਆ ਫਕੀਰੀ ਨੂੰ ਲੈ ਕੇ।
ਸੱਚ ਕਹਾਂ ਤਾਂ ਵੀਰੇ, ਬੇਬੇ ਨੇ ਮੈਨੂੰ ਹਜੇ ਪੁੱਤ ਬਣਾ ਕੇ ਰੱਖਿਆ ਹੈ।
ਹੂੰ ਹੂੰ
ਉਹ ਜੇ ਮੈਂ ਕਹਾਂ ਕਿ ਬੰਦਗੀ ਦੇ ਰਸਤੇ 'ਤੇ ਕੋਈ ਉਸ ਤਰ੍ਹਾਂ ਦੇ ਇਮਤਿਹਾਨ ਲੈ ਰਹੀ ਹੈ ਤਾਂ ਨਹੀਂ, ਹਜੇ ਇੰਨੇ ਜੋਗਾ ਹੈ ਹੀ ਨਹੀਂ ਮੈਂ।
ਹੂੰ ਹੂੰ
ਹਜੇ ਤਾਂ ਉਹ ਠੀਕ ਹੈ ਕਿ ਮੈਂ ਗਾਉਣਾ ਹੈ, ਕੁਟੀਆ 'ਚ ਬੈਠ ਕੇ ਗਾਉਣਾ ਹੈ, ਤਾਂ ਬੇਬੇ ਮੇਰਾ ਚੰਗਾ ਭਾਗ ਹੈ ਕਿ ਮੈਨੂੰ ਬਹੁਤ ਪਿਆਰ ਕਰਦੀ ਹੈ ਬੇਬੇ, ਤਾਂ ਪੁੱਤਾਂ ਵਾਂਗੂ ਰੱਖਦੀ ਹੈ ਸਾਨੂੰ ਸਾਰਿਆਂ ਨੂੰ।
ਹੂੰ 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 ਹੂੰ
ਤਾਂ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ ਕਿ ਜੇ ਮੈਂ ਅੰਦਰੋਂ ਵਾਕਈ ਬੋਲਾਂ ਕਿ ਹਾਂ ਮੈਂ ਕੁਛ ਸਭ ਕੁਛ ਛੱਡ ਛਡਾ ਕੇ ਡੇਰੇ 'ਚ ਬਹਿ ਗਿਆ, ਤਾਂ ਇਹ ਕਿਤਾਬੀ ਜਿਹੀਆਂ ਗੱਲਾਂ ਹੈ, ਇਹ ਇੱਦਾਂ ਨਹੀਂ ਹਾਲੇ ਵੀਰੇ ਹਾਲੇ।
ਹੂੰ ਹੂੰ ਹੂੰ। ਅੱਛਾ, ਇੱਕ ਹੋਰ ਚੀਜ਼, ਜਦੋਂ ਮੈਂ ਤੁਹਾਡੀ ਗਾਇਕੀ ਨੂੰ ਸੁਣ ਰਿਹਾ ਸੀਗਾ, ਤੁਹਾਡੇ ਗੀਤਾਂ ਦੀ ਬਹੁਤ ਸਰਲਤਾ, ਮਸਤ ਬਣਾ ਦੇਣਗੇ ਬੀਬਾ, ਜਾਂ ਉਹ ਹੋਰ ਹੀ ਅਖਾਂ ਨੇ ਜਿਨ੍ਹਾਂ ਨੂੰ ਤੂੰ ਦੱਸਦਾ, ਹੋਰ ਹੀ ਅੱਖਾਂ ਨੇ, ਇੰਨਾ ਸਰਲ ਜਿਹਾ ਗਾਉਣਾ, ਮਤਲਬ ਤੁਸੀਂ ਤੁਹਾਡੀ ਰਿਕਾਰਡਿੰਗ ਵੀ ਮੈਂ ਦੇਖਿਆ ਉਹ live ਗੀਤਾਂ ਦੀ ਹੈ, ਤੁਸੀਂ ਕੋਈ ਸਟੂਡੀਓ ਦੇ ਵਿੱਚ ਜਾ ਕੇ ਉਸ ਕਿਸਮ ਦੇ ਰਿਕਾਰਡਿੰਗ ਨਹੀਂ ਹੋਈ।
ਹਾਂਜੀ।
ਇਹ ਸਾਰਾ ਕਿਤੇ ਸੀਗਾ ਮਨ 'ਚ ਵੀ ਅਸੀਂ ਉਚੇਚ ਨਹੀਂ ਕਰਨੀ, ਅਸੀਂ ਆਰਟੀਫਿਸ਼ਲ ਜਾਂ ਨਹੀਂ ਕਰਨਾ, ਜਦੋਂ ਵੀ ਅਸੀਂ ਕੋਈ ਟੇਪ ਜਾਂ ਕੋਈ ਐਲਬਮ ਦੇਣੀ ਹੈ ਤਾਂ ਅਸੀਂ ਬਿਲਕੁਲ ਸਿੱਧਾ ਸਿੱਧਾ ਸਿੰਪਲ ਸਿੰਪਲ live ਫਾਰਮ 'ਚ ਇੱਕ ਸਟੇਜ ਸ਼ੋਅ ਵਾਂਗੂ ਗਾਉਣਾ। ਕਿਤੇ ਮਨ 'ਚ ਇੱਦਾਂ ਸੀਗੀ ਗੱਲ? ਕਿਉਂਕਿ ਬਹੁਤ ਸਾਰੇ ਪਾਸਿਓਂ ਵੀ ਪ੍ਰੈਸ਼ਰ ਆਇਆ ਹੋਊਗਾ ਕੰਪਨੀਆਂ ਵੱਲੋਂ ਵੀ ਯਾਰ ਤੁਸੀਂ ਇੱਥੇ ਗਾਓ, ਸਟੂਡੀਓ 'ਚ ਗਾਓ, ਇਹ ਰਿਦਮ ਨਹੀਂ ਸਹੀ ਆਉਂਦਾ, ਇਹ ਪਿਚ ਨਹੀਂ ਸਹੀ ਹੁੰਦੀ, ਇੱਦਾਂ ਦਾ ਤਾਂ ਨਹੀਂ ਕੋਈ ਜ਼ਿਹਨ ਸੀਗਾ?
ਵੀਰੇ ਉਦੋਂ ਫਾਈਨ ਟੋਨ 'ਚ ਆਈ ਸੀ ਉਹ ਅੱਖਾਂ,
ਹੂੰ
ਤਾਂ ਰਜਿੰਦਰ ਅੰਕਲ ਹੋਰਾਂ ਨੇ ਕਿਹਾ ਸੀ ਕਿ ਆਪਾਂ ਮਿਊਜ਼ਿਕ ਕਰਦੇ ਹਾਂ ਉਸ ਤਰ੍ਹਾਂ ਹੀ।
ਹਾਂ।
ਤਾਂ ਉਦੋਂ ਕੀ ਸੀ ਕਿ ਨਾ ਨਵਾਂ ਨਵਾਂ ਤੂੰਬਾ ਮੈਨੂੰ ਸੁਣਨ ਨੂੰ ਮਿਲਿਆ ਸੀ, ਕਿਉਂਕਿ ਇਸ ਟੇਪ ਦਾ ਕੰਮ ਕਰਿਆ ਸੀ ਮੇਰੇ ਖਿਆਲ 'ਚ ਅਪ੍ਰੈਲ, ਮਾਰਚ ਅਪ੍ਰੈਲ 'ਚ ਇਸ ਸਾਲ ਦੇ।
ਹਾਂ। ਹੂੰ ਹੂੰ
ਤਾਂ ਉਦੋਂ ਇਹ ਤੂੰਬਾ, ਕਿਉਂਕਿ ਬੇਬੇ ਆਪ ਵਜਾਉਂਦੀ ਹੈ।
ਅੱਛਾ।
ਹਾਂ, ਬੇਬੇ ਕੁਟੀਆ 'ਚ ਤੂੰਬਾ ਪਿਆ ਹੁੰਦਾ ਜਦੋਂ ਵੀ ਕਦੇ ਜੀ, ਮੈਂ ਬਹੁਤ ਵਾਰੀ ਦੇਖਿਆ ਕਿ ਇਕੱਲਾ ਇਹ ਤੁਣਕਾ ਚੱਲ ਰਿਹਾ ਔਰ ਉਸ ਫਕੀਰ ਦੀਆਂ ਅੱਖਾਂ 'ਚੋਂ ਜ਼ਾਰੋ ਜ਼ਾਰ ਆ ਰਿਹਾ, ਤਾਂ ਨਾਲ ਨਾਲ ਗਾ ਰਹੀ ਹੈ ਉਹ, ਉਹਦਾ ਸਵਰ ਲੈ ਕੇ।
ਹੂੰ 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 ਹੰਝੂ ਗਿਰ ਰਹੇ ਨੇ। ਹੂੰ ਹੂੰ ਹੂੰ
ਤਾਂ ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਇਹ ਬੇਬੇ ਗਾਉਂਦੀ ਹੁੰਦੀ ਹੈ।
ਹੂੰ ਹੂੰ ਹੂੰ
ਤਾਂ ਉਦੋਂ ਤੋਂ ਚਾਅ ਸੀ ਕਿ ਕੁਟੀਆ 'ਚ ਸਤਸੰਗ ਹੁੰਦੇ ਆ ਤਾਂ ਨਾਲ ਗਾਉਂਦੇ ਤੇ ਤੂੰਬਾ ਵੱਜੇ।
ਹੂੰ ਹੂੰ
ਮੈਨੂੰ ਬੇਬੇ ਨੇ ਕਿਹਾ ਮੈਨੂੰ, ਤਾਂ ਉਸ ਵੇਲੇ ਫਿਰ ਮੈਨੂੰ ਵੀ ਇਹੀ ਸੀ, ਮੇਰੇ ਮਨ 'ਚ ਵੀ ਚਾਅ ਸੀ ਕਿ ਯਾਰ ਇਹ ਵੱਜੇ, ਕੁਟੀਆ 'ਚ ਵੱਜੇ।
ਹੂੰ।
ਔਰ ਬਿਲਕੁਲ ਵੀਰੇ, ਤਾਂ ਇਹ ਵੀ ਬੇਬੇ ਦਾ ਬਖਸ਼ਿਆ ਹੋਇਆ ਸਾਜ਼ ਆ ਸਾਨੂੰ।
ਇਹ ਤੂੰਬੇ ਦੀ ਬਰਕਤ ਹੀ ਹੈ ਫਿਰ। ਹੂੰ ਹੂੰ।
ਤਾਂ ਜਦੋਂ
ਔਰ ਤੁਸੀਂ ਤੁਹਾਡੀ ਮੈਂ ਦੇਖਿਆ ਰਿਕਾਰਡਿੰਗ 'ਚ ਵੀ ਸਭ ਤੋਂ ਪ੍ਰੋਮੀਨੈਂਟ ਤੂੰਬਾ ਹੁੰਦਾ, ਤੂੰਬੇ ਤੋਂ ਤੁਸੀਂ ਆਗਾਜ਼ ਕਰਦੇ ਹੋ ਗੀਤ।
ਹਾਂ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਾਂ ਹਾਂ।
ਤਾਂ ਉਹ ਜਦੋਂ ਵੱਜਿਆ ਨਾ ਵੀਰੇ ਉਸ ਦਿਨ, ਤਾਂ ਫਿਰ ਇੱਕ ਉਹ ਬੜਾ ਨਾ ਭੁੱਲਣ ਵਾਲਾ ਸਮਾਂ ਸੀ ਉਹ, ਜਦੋਂ ਉਦੋਂ ਅਸੀਂ ਐਨ ਬੜੇ ਚਾਅ ਨਾਲ ਰੱਜ ਕੇ ਗਾਇਆ।
ਲੁਤਫ। ਹੂੰ ਹੂੰ
ਤਾਂ ਫਿਰ ਤਾਂ ਤੂੰਬਾ ਚੱਲ ਸੋ ਚੱਲ, ਚੱਲ ਸੋ ਚੱਲ। ਤਾਂ ਉਹ ਪਹਿਲੀ ਟੇਪ ਵੇਲੇ ਕੀ ਹੋਇਆ, ਸਟੂਡੀਓ 'ਚ ਮੈਨੂੰ ਅੰਕਲ ਹੋਣੀ ਕਹਿੰਦੇ ਵੀ ਆਪਾਂ ਉਹਦਾ ਮਿਊਜ਼ਿਕ ਕਰਾਂਗੇ।
ਹੂੰ।
ਤਾਂ ਮੈਂ ਅੰਕਲ ਨੂੰ ਆਪ ਹੀ ਆਖਿਆ, ਮੈਂ ਅੰਕਲ ਜੀ ਆਪਾਂ ਇੱਕ ਵਾਰੀ ਵੀ ਆਪਣੇ ਵਾਲੇ ਮੁੰਡੇ ਸਾਰੇ ਬਿਠਾ ਲੈਣੇ ਜਿਹੜੇ ਸਟੇਜ 'ਤੇ ਗਾਉਂਦੇ ਆ, ਤਾਂ ਵੀ ਜੇ ਤੁਹਾਨੂੰ ਨਾ ਜਚਿਆ ਤਾਂ ਫਿਰ ਆਪਾਂ ਕਰ ਲਾਂਗੇ।
ਹਾਂ ਹਾਂ।
ਤਾਂ ਉਹ ਜਦੋਂ ਇਸ ਦਿਨ ਪਹਿਲੇ ਦਿਨ ਬੈਠੇ ਵੀਰੇ, ਤਾਂ ਉਹ ਸਟੂਡੀਓ 'ਚ ਹੁਣ ਸਾਡੀਆਂ ਰਿਹਰਸਲਾਂ ਹੀ ਇੰਨੀਆਂ ਸੀ, ਹੁਣ ਰੋਜ਼, ਹੁਣ ਤੁਸੀਂ ਯਕੀਨ ਕਰੋ ਕਿ ਇਸ ਸਾਲ 'ਚ ਅਸੀਂ 250 ਪ੍ਰੋਗਰਾਮ ਕਰਤਾ 2013 'ਚ।
ਹੂੰ ਹੂੰ। ਉਹ ਵੱਜਦੀ ਹੋ ਗਿਆ ਲੱਗਿਆ। ਹਾਂ, ਸਾਲ 'ਚ 250 ਲੱਗ, ਕਿਆ ਬਾਤ ਹੈ। ਅੱਛਾ ਕੰਵਰ, ਤੁਹਾਡਾ ਅੱਜ ਕੱਲ੍ਹ ਪੂਰੇ ਪੰਜਾਬ ਦੇ ਵਿੱਚ ਮੈਂ ਜਾਣਾ, ਸੜਕਾਂ 'ਤੇ ਕੰਵਰ ਗਰੇਵਾਲ ਦੇ ਪੋਸਟਰ ਲੱਗੇ ਹੋਏ ਨੇ, ਥਾਂ ਥਾਂ 'ਤੇ ਲੱਗੇ ਹੋਏ ਨੇ, ਤੇ ਕੁਦਰਤੀ ਹੈ ਕਿ ਇਹ ਗੱਲ ਬੰਬੇ ਵਾਲੇ ਪਾਸੇ ਵੀ ਪਹੁੰਚੀ ਹੋਊਗੀ। ਕਿਤੇ ਕੋਈ ਫਿਲਮ ਵਾਲਿਆਂ ਨੇ ਵੀ ਕਿਹਾ ਵੀ ਸਾਡੀ ਫਿਲਮ 'ਚ ਵੀ ਇੱਕ ਮਜਲਿਸ ਲਾ ਦਿਓ, ਇੱਕ ਸੂਫੀਆਨਾ ਮਹਿਫਿਲ ਲਾ ਦਿਓ, ਇੱਦਾਂ ਦੇ ਕੋਈ ਆਏ ਕਿਤੋਂ ਮੌਕੇ?
ਉਹ ਯਾਰ ਵੀਰੇ ਗੱਲ ਸੱਚੀ ਪੁੱਛੇ ਨਾ ਤਾਂ ਬੇਬੇ ਤੋਂ ਬਹੁਤ ਛਿੱਤਰ ਪੈਂਦੇ ਆ।
ਹੂੰ
ਹੁਣ ਜਿੰਨਾ ਮੈਂ ਇਕੱਲੇ ਪੰਜਾਬ 'ਚ ਹੀ ਗਾਈ ਜਾਂਦਾ ਤਾਂ ਬੇਬੇ ਇਹਦੇ ਤੋਂ ਵੀ ਖੁਸ਼ ਨਹੀਂ ਹੈ।
ਹੂੰ।
ਮੇਰੇ ਯਾਦ ਆ ਮੈਂ ਹਾਂ ਪਹਿਲਾਂ ਪਹਿਲਾਂ ਮੈਂ ਜਦੋਂ ਹੁੰਦਾ ਸੀ ਤਾਂ ਮੈਨੂੰ ਸੁਣਨ ਵਾਲੇ ਹੁੰਦੇ ਸੀ 100 200 ਲੋਕ ਬੈਠੇ ਹੁੰਦੇ ਸੀ।
ਰੋਜ਼ ਰੋਜ਼ ਦਾ ਸਫ਼ਰ ਕਰਨਾ ਇਹ ਵੀ ਨਾ ਹੈ। ਹੂੰ ਹੂੰ
ਫਿਰ ਹੌਲੀ ਹੌਲੀ ਵਧਿਆ ਤਾਂ 500 ਹੋ ਗਿਆ, 1000 ਹੋ ਗਿਆ, 5 10 20 25 30, ਹੁਣ ਤਾਂ ਹਾਂ ਹੁਣ ਜ਼ਿਆਦਾ ਵੱਧ ਗਿਆ।
ਹੂੰ। ਹੁਣ ਤੇ ਲੱਖਾਂ ਤੱਕ ਪਹੁੰਚ ਗਈ ਗੱਲ। ਹੂੰ
ਤਾਂ ਜਦੋਂ ਇਹ ਰਸ਼ ਵੀਰੇ ਵਧਣ ਲੱਗਿਆ ਨਾ, ਤਾਂ ਇੱਕ ਦਿਨ ਮੈਂ ਤੇ ਲਾਡੀ ਦੋਨੇ, ਮੇਰੇ ਯਾਦ ਆ ਕੁਟੀਆ 'ਚ ਬੇਬੇ ਬੈਠੀ, ਤਾਂ ਅਸੀਂ ਆ ਕੇ ਬੜੇ ਚਾਅ ਨਾਲ, ਲਾਡੀ ਵੀ ਕਹਿੰਦਾ ਮੈਂ ਵੀ ਕਿਹਾ, ਮੈਂ ਬੇਬੇ ਵੀ 50,000 ਬੰਦਾ ਬੈਠਾ ਸੀ ਉੱਥੇ।
ਹੂੰ। ਵੀ ਅੱਜ ਬਹੁਤ ਰਸ਼ ਸੀ।
ਤਾਂ ਬੇਬੇ ਦਾ ਪਹਿਲਾ ਹੀ ਸਵਾਲ, ਪੁੱਤ ਕੋਈ ਸੀ ਜਿਹੜਾ ਤੇਰੀ ਬਾਣੀ ਨੂੰ ਸੁਣ ਕੇ ਵੀ ਅੱਖਾਂ 'ਚੋਂ ਕੁਛ ਕੋਈ ਬੈਰਾਗੀ ਹੋਇਆ ਬੈਠਾ ਹੋਵੇ ਜਾਂ ਉਹਦੀ ਮੌਜ 'ਚ ਆ ਕੇ ਨੱਚਦਾ ਹੋਵੇ?
ਹੂੰ। ਹੰਝੂ ਗਿਰਦੇ ਹੋਣ। ਹਾਂ। ਹੂੰ ਹੂੰ।
ਤਾਂ ਸਾਡੇ ਦੋਨਾਂ ਦੇ ਚੁੱਪ। ਬੇਬੇ ਇੱਦਾਂ ਦਾ ਤਾਂ ਨਹੀਂ ਕੋਈ ਸੀ ਉੱਥੇ, ਤਾਂ ਠੀਕ ਵੀ ਰੌਲਾ ਰੱਪਾ ਜਿਹਾ ਪਈ ਜਾਂਦਾ ਸੀ ਵੀ ਲੋਕ ਆਪਦਾ ਨਜ਼ਾਰਾ ਜਿਹਾ ਲਈ ਜਾਂਦੇ ਸੀ ਬਾਜੀ ਸੱਚ ਪੁੱਛੋ ਤਾਂ।
ਉਹ ਤਾਂ ਭੀੜ ਹੀ ਸੀ। ਹੂੰ ਹੂੰ।
ਫਿਰ ਕਹਿੰਦੇ ਕੀ ਫਾਇਦਾ, ਫਿਰ ਕੀ ਫਾਇਦਾ ਕਹਿੰਦੇ। ਇਸੇ ਗੱਲ 'ਤੇ ਕੰਮ ਕਰਨ ਦੀ ਜ਼ਰੂਰਤ ਹੈ ਕਿ ਬਾਹਰ ਥੋੜ੍ਹਾ ਗਾਵਾਂ, ਅੰਦਰ ਬਹੁਤਾ ਗਾਵਾਂ।
ਪਰ ਕੰਵਰ, ਇੱਕ ਗੱਲ ਇਹ ਵੀ ਸਹੀ ਹੈ ਵੀ ਸੰਜੀਦਾ ਗਾਉਣ ਵਾਲੇ ਕਿੰਨੇ ਕੁ ਨੇ, ਉਂਗਲਾਂ ਤੇ 1 2 3 4।
ਬਿਲਕੁਲ ਵੀਰੇ।
ਫਿਰ ਅਸੀਂ ਇੱਕ ਬੜਾ ਸ਼ਿਕਵਾ ਕਰਦੇ ਹਾਂ ਵੀ ਪੰਜਾਬ ਦੇ ਆਸੇ-ਪਾਸੇ, ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ 'ਚ ਇੱਕ ਸ਼ੋਰ ਸੁਣਨ ਦੀ ਆਦਤ ਪੈ ਗਈ ਹੈ ਪੰਜਾਬ ਦੇ ਮੁੰਡਿਆਂ ਨੂੰ, ਪੰਜਾਬ ਦੇ ਸਰੋਤਿਆਂ ਨੂੰ। ਫਿਰ ਜੇ ਤੁਸੀਂ ਵੀ ਉਹ, ਮੈਨੂੰ ਲੱਗਦਾ ਇੱਕ ਕੰਮ ਤਾਂ ਕਰ ਹੀ ਰਹੇ ਹੋ ਕਿ ਉਹਨਾਂ ਨੂੰ ਥੋੜ੍ਹਾ ਸੰਜੀਦਾ ਗਾਇਕੀ ਤਾਂ ਦੇ ਰਹੇ ਹੋ, ਚਾਰ ਸ਼ਬਦ ਸਕੂਨ ਦੇ ਤੇ ਸੁਖਨ ਦੇ ਤਾਂ ਦੇ ਹੀ ਰਹੇ ਹੋ, ਕਿ ਲੱਗਦਾ ਨਹੀਂ ਕਿ ਇਹ ਵੀ ਇੱਕ ਕੰਮ ਤੇ ਹੈਗਾ ਪੁੰਨ ਦਾ ਹੀ?
ਜੇ ਕੋਈ ਇਸ ਰਸਤੇ ਤੇ ਲੰਘਿਆ ਨਾ ਪਰਲੇ ਪਾਰ, ਤਾਂ ਉਹਦੀ ਦੁਨੀਆ ਨਾਲ ਨਹੀਂ ਬਣੀ।
ਹੂੰ ਹੂੰ ਉਹਨੇ ਇਕੱਲੇ ਘਰੇ ਨਹੀਂ ਜਾਣਾ।
ਇਹ ਰਾਹ ਹੀ ਇਕੱਲਿਆਂ ਦਾ ਹੈ।
ਹੂੰ
ਠੀਕ ਹੈ, ਹਜੇ ਮੈਂ ਅੱਜ ਦੇ ਟਾਈਮ 'ਚ ਤਾਂ ਮੈਂ ਤਾਂ ਇਹ ਮੰਨਦਾ ਹੈ, ਮੈਂ ਸ਼ਰੇਆਮ ਸਟੇਜਾਂ 'ਤੇ ਹੀ ਬੋਲਦਾ ਨਾ ਕਿ ਤੁਸੀਂ ਮੈਨੂੰ ਐਵੇਂ ਮੱਥੇ ਟੇਕਣ ਲੱਗ ਜਾਂਦੇ ਹੋ ਕਈ ਵਾਰੀ ਬਾਬਾ ਬਾਬਾ ਕਹਿ ਕੇ, ਮੇਰੇ 'ਚ ਇਸ ਤਰ੍ਹਾਂ ਦੀ ਗੱਲ ਨਹੀਂ ਹੈ, 1% ਵੀ ਨਹੀਂ ਹੈ।
ਹੂੰ ਹੂੰ ਹੂੰ
ਔਰ ਜਦੋਂ ਬੇਬੇ ਨੂੰ ਵੀ ਕਈ ਵਾਰੀ ਪਤਾ ਲੱਗਦਾ ਕਿ ਬਾਹਰ ਮੇਰੇ ਮੁੰਡੇ ਨੂੰ ਬਾਬਾ ਕਹਿੰਦੇ, ਤਾਂ ਉਹ ਗਾਲਾਂ ਕੱਢਦੀ ਹੈ ਸਾਰਿਆਂ ਨੂੰ ਵੀ ਸਾਲਿਓ ਤੁਸੀਂ ਮੇਰੇ ਮੁੰਡੇ ਨੂੰ ਖਰਾਬ ਕਰੋਗੇ, ਆਹ ਹੋਰ ਹੀ ਨਾ ਹੋ ਜਾਏ ਦੇ ਕੇ।
ਹੂੰ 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 ਹੂੰ
ਤਾਂ ਗੱਲ ਤਾਂ ਵੀਰੇ ਜੇ ਸੱਚ ਪੁੱਛੋ ਤਾਂ ਕੁਟੀਆ 'ਚ ਬਹਿ ਕੇ ਬਣਨੀ ਆ,
ਮੈਨੂੰ ਲੱਗਦਾ ਕੰਵਰ ਹੋਰਾਂ ਨੇ ਕਿਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਹੀ ਬੰਦਗੀ ਧਾਰ ਲੈਣੀ ਮੈਨੂੰ ਲੱਗਦਾ।
ਤੇ ਬਹਿ ਕੇ ਨਹੀਂ, ਇਹ ਨਹੀਂ ਪਤਾ ਵੀਰੇ, ਇਹ ਕੁਦਰਤ ਨੂੰ ਪਤਾ ਵੀ ਕੀ ਬਣਨਾ ਹੈ, ਪਰ ਜਾਣੀ ਸੱਚ ਪਤਾ ਹੈ, ਉਹ ਇਹ ਤੋਂ ਮੁੱਕਰੂੰਗਾ ਮੈਂ ਤਾਂ ਫਿਰ ਮੈਂ ਬੇਈਮਾਨ ਹੈ।
ਹੂੰ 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 ਹੂੰ
ਸੱਚ ਮੈਨੂੰ ਪਤਾ ਹੈ ਕਿ ਬੇਬੇ ਦੀ ਗੱਲ 100% ਐਨ ਓਕੇ ਹੈ ਕਿ ਗੱਲ ਪੁੱਤ ਅੰਦਰੋਂ ਗਾਇਆਂ ਤੇ ਬਣਨੀ ਆ।
ਸਹੀ ਹੁੰਦੀ ਹੈ, ਹੂੰ
ਬਾਹਰ ਪਿਆ ਯਾਰ ਬੰਦਾ ਵੀਰੇ ਬੈਠਾ ਯਾਰ, ਮੈਂ 2 ਲੱਖ ਰੁਪਈਆ ਲੈ ਕੇ ਆ ਗਿਆ ਤਾਂ ਗਾ ਲਿਆ, ਤਾਂ ਉੱਥੇ ਧਿਆਨ ਐਡੀ ਅਵਸਥਾ ਨਹੀਂ ਹੈ ਮੇਰੀ, ਐਡੀ ਅਵਸਥਾ ਨਹੀਂ ਹੈ, ਹਾਂ ਐਡੀ ਅਵਸਥਾ ਨਹੀਂ ਹੈ ਮੇਰੀ ਕਿ ਲੋਕਾਂ ਦੇ ਇਕੱਠ 'ਚ ਵੀ ਮੈਂ ਇਕੱਲਾ ਗਾ ਰਿਹਾ।
ਹੂੰ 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 ਨਹੀਂ ਲੱਗਦਾ, ਵੈਰਾਗ ਨਹੀਂ ਆਉਂਦੀ, ਇਕਾਂਤ 'ਚ ਹੀ ਵੈਰਾਗ ਹੁੰਦਾ, ਇਹ ਸਹੀ। ਹੂੰ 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 ਪਰ ਵੈਰਾਗ ਦਾ ਰਸਤਾ ਵੀ ਬਹੁਤ ਔਖਾ ਪੈਂਡਾ ਕੰਵਰ, ਬਹੁਤ ਔਖਾ ਪੈਂਡਾ।
ਗਵਾਚੂੰਗਾ ਵੀਰੇ, ਨੈਚੁਰਲੀ ਗੱਲ ਹੈ, ਗਵਾਚੂ ਵੀਰੇ। ਬਸ ਆਇਆ ਵੀ ਹੁਣ ਬੇਬੇ ਕੋਲ ਰਹਿੰਦਾ ਨਾ, ਇੱਕ ਉਹ ਜਿਵੇਂ ਝਲਕੀਆਂ ਜਿਹੀਆਂ ਦੀਂਦੀਆਂ ਰਹਿੰਦੀਆਂ, ਝਲਕੀਆਂ ਦੀਂਦੀਆਂ, ਤਾਂ ਹੁਣ ਨਾ ਉਹ ਜੀ ਜ਼ਰੂਰ ਕਰਦਾ ਅੰਦਰੋਂ।
ਹੂੰ
ਹੁਣ ਜੇ ਸੱਚ ਪੁੱਛੋ ਤਾਂ ਮਨ ਜ਼ਰੂਰ ਕਰਦਾ ਯਾਰ ਕਿ ਮੈਂ ਵੀ ਜਦੋਂ ਨੱਚਦਾ, ਹੁਣ ਵੀ ਨੱਚਦਾ, ਪਰ ਅੱਖਾਂ 'ਚੋਂ ਨਹੀਂ ਆਉਂਦਾ ਕੁਛ, ਪਾਣੀ ਨਹੀਂ ਆਉਂਦਾ।
ਹੂੰ ਹੂੰ
ਤਾਂ ਉਹ ਬੇਬੇ ਵਾਂਗੂ ਜੀ ਜ਼ਰੂਰ ਕਰਦਾ ਕਿ ਹੁਣ ਯਾਰ ਇਸ ਤਰ੍ਹਾਂ ਹੁਣ ਜਦੋਂ ਦੇਖਦੇ ਹਾਂ ਉਹ ਸਾਧ ਨੂੰ ਤਾਂ ਯਾਰ ਉਹਦੇ ਵਰਗੇ ਬਣ ਜਾਈਏ।
ਹੂੰ ਹੂੰ
ਉਹਦੇ ਵਰਗੇ ਬਣਨ ਵਾਸਤੇ ਹੁਣ ਜਿਹੜੇ ਜਿਹੜੇ ਕੰਮ ਕਹਿ ਰਹੀ ਹੈ ਬੇਬੇ, ਤਾਂ ਹੁਣ ਉਹ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ, ਕੋਸ਼ਿਸ਼ ਜ਼ਰੂਰ ਮਨੋਂ ਕਰ ਰਹੇ ਹਾਂ, ਤਾਂ ਬਾਕੀ ਅੱਗੇ ਪਾ ਗਏ ਜੀ।
ਹੂੰ ਪਰ ਮੁਕਤੀ ਲਈ ਇੱਕ ਉਮਰ ਵੀ ਚਾਹੀਦੀ ਹੁੰਦੀ ਹੈ ਨਾ, ਤੁਸੀਂ ਇੰਨੀ ਛੋਟੀ ਉਮਰ 'ਚ ਵੀ ਮੁਕਤ ਨਹੀਂ ਹੋਇਆ ਜਾ ਸਕਦਾ ਮੇਰੇ ਖਿਆਲ 'ਚ।
ਵੀਰੇ ਯਾਰ ਅਸਲ 'ਚ ਹੁਣ ਉਹ ਬਾਬੇ ਧਰੂ ਹੋਰਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਕਿ ਨਹੀਂ ਇਹ ਘਟਨਾ ਤਾਂ ਕਦੋਂ ਵੀ ਘਟ ਸਕਦੀ ਹੈ, ਤੇ ਪਰ ਜੋ ਸੱਚ ਹੈ, ਸੱਚ ਹੈ, ਜੋ ਸੱਚ ਇਹੀ ਹੈ ਕਿ ਗੱਲ ਐਦਾਂ ਹੀ ਬਣਨੀ ਹੈ ਵੀਰੇ ਯਾਰ।
ਮਹਾਤਮਾ ਬੁੱਧ ਹੋਰਾਂ ਨੇ ਵੀ ਬੜੀਆਂ ਉਮਰਾਂ ਲਾਈਆਂ ਸੀ ਇਸ ਮਸਲੇ 'ਚ। ਕਦੋਂ ਵੀ ਮੁਕਤੀ ਹੋ ਸਕਦੀ ਹੈ। ਹਾਂ, ਨਹੀਂ ਸਹੀ ਹੈ। ਬੁੱਲੇ ਸ਼ਾਹ ਹੋਰਾਂ ਨੇ ਆਖਿਆ ਕਿ ਰਾਹ ਇਸ਼ਕ ਦਾ ਸੂਈ ਦਾ ਨੱਕਾ, ਧਾਗਾ ਹੋਵੇ ਤਾਂ ਜਾਣੇ, ਤਾਂ ਧਾਗਾ ਬਣਨਾ ਪੈਣਾ, ਵਿੱਚ ਦੀ ਲੰਘਣਾ ਪੈਣਾ।
ਬਿਲਕੁਲ ਵੀਰੇ, ਹਾਂ ਵੀਰੇ ਬਿਲਕੁਲ।
ਹਾਂ
ਤੇ ਇਸ ਕਰਕੇ ਉਹ ਤੁਹਾਡੀ ਗੱਲ ਮੈਨੂੰ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਇੱਥੇ ਕਿਸੇ ਨੂੰ ਇਮਤਿਹਾਨ ਦੇਣ ਦੀ ਲੋੜ ਨਹੀਂ ਹੈ, ਸਾਬਤ ਕਰਨ ਦੀ ਲੋੜ ਨਹੀਂ ਹੈ, ਇਹ ਤਾਂ ਨਿਮਨ ਦਾ ਰਾਹ ਹੈ।
ਹਾਂ ਹਾਂ,
ਚਾਰ ਲੋਕ ਗਾਲਾਂ ਵੀ ਕੱਢ ਲੈਣਗੇ, ਚਾਰ ਲੋਕ ਉਸਤਤ ਵੀ ਕਰ ਦੇਣਗੇ, ਤਾਂ ਮੇਰੇ ਖਿਆਲ 'ਚ ਬਹੁਤਾ ਹੱਥਾਂ ਪੈਰਾਂ 'ਚ ਆਉਣ ਦੀ ਲੋੜ ਨਹੀਂ ਹੈ।
ਸਹੀ ਗੱਲ,
ਬਸ ਆਪਣੇ ਰਸਤੇ ਤੁਰੇ ਜਾ ਰਹੇ ਹੈ, ਤਾਂ ਬੇਬੇ ਨੇ ਉਂਗਲ ਫੜੀ ਹੈ ਤਾਂ ਘਬਰਾਉਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ।
ਕਿਆ ਬਾਤ ਹੈ। ਉਂਗਲ ਫੜੀ ਘਬਰਾਉਣ ਦੀ ਲੋੜ ਨਹੀਂ। ਮੇਰੇ ਖਿਆਲ 'ਚ ਇੱਕ ਸੂਫੀ ਬੰਦਗੀ ਵੈਰਾਗ ਸ਼ਾਇਦ ਸਾਡੇ ਸਾਰਿਆਂ ਦੇ ਮਨ 'ਚ ਹੁੰਦਾ। ਅਸੀਂ ਸ਼ਾਇਦ ਉਹਨੂੰ ਇੱਕ ਪਾਸੇ ਰੱਖ ਕੇ, ਇੱਕ ਖੂੰਜੇ 'ਚ ਰੱਖ ਕੇ ਭੁੱਲ ਜਾਂਦੇ ਹਾਂ, ਭੱਜੇ ਫਿਰਦੇ ਰਹਿੰਦੇ ਹਾਂ ਦੁਨੀਆਂਦਾਰੀ 'ਚ। ਇੱਕ ਦਿਨ ਅਚਾਨਕ ਯਾਦ ਆਉਂਦਾ, ਓਏ ਮੈਂ ਭੁੱਲ ਗਿਆ, ਬਟ ਉਦੋਂ ਤੱਕ ਬਹੁਤ ਸਾਰਾ ਵਕਤ ਲੰਘ ਚੁੱਕਿਆ ਹੁੰਦਾ। ਲੇਕਿਨ ਅਸੀਂ ਨਾ ਭੁੱਲੀਏ। ਕੰਵਰ ਨੇ ਛੋਟੀ ਛੋਟੀਆਂ ਗੱਲਾਂ ਦੇ ਨਾਲ ਮੈਨੂੰ ਵੀ ਥੋੜ੍ਹਾ ਜਿਹਾ ਹਲੂਣਿਆ ਕਿ ਇਹ ਬ੍ਰੇਕ ਹੁੰਦਾ, ਜੇ ਤੁਹਾਨੂੰ ਬ੍ਰੇਕ ਦੇ ਵਿੱਚ ਥੋੜ੍ਹੇ ਸੱਚ ਪਾ ਲਓ ਤਾਂ ਜ਼ਿਆਦਾ ਵਧੀਆ। ਬ੍ਰੇਕ ਲੈ।
ਫੂਕ ਮੁਸੱਲਾ ਭੰਨ ਸੁੱਟ ਲੋਟਾ, ਨਾ ਫੜ ਤਸਬੀਹ ਕਾਸਾ ਸੋਟਾ, ਆਸ਼ਿਕ ਕਹਿੰਦਾ ਦੇ ਕੇ ਹੁੱਕਾ, ਤਰਕ ਹਲਾਲੋਂ ਖਾਹ ਮੁਰਦਾਰ, ਇਸ਼ਕ ਦੀ ਨਵੀਂ ਨਵੀਂ ਬਹਾਰ। ਗਰੇਵਾਲ ਹੋਰਾਂ ਨਾਲ, ਕੰਵਰ ਗਰੇਵਾਲ ਹੋਰਾਂ ਨਾਲ ਬ੍ਰੇਕ ਤੋਂ ਬਾਅਦ ਫਿਰ ਸਵਾਗਤ ਹੈ, ਗੱਲਬਾਤ ਕਰ ਰਹੇ ਹਾਂ। ਕੰਵਰ, ਬਾਬਾ ਬੁੱਲ੍ਹੇ ਸ਼ਾਹ ਹੋਰਾਂ ਨੇ ਆਖਿਆ ਕਿ ਇਹ ਤੇ ਬਹਾਰ ਹੈ, ਇਹ ਤਾਂ ਤੁਸੀਂ ਦੁਨੀਆਦਾਰੀ ਤੋੜ ਕੇ ਇਹ ਮੁਸੱਲੇ, ਇਹ ਲੋਟੇ, ਇਹ ਤਸਬੀਹਾਂ ਕੰਮ ਨਹੀਂ ਆਉਣੀਆਂ ਇੱਕ ਦਿਨ। ਜਿਹੜੇ ਮਣਕੇ ਨੇ ਉਹ ਤਾਂ ਆਤਮਾ ਦੇ, ਰੂਹ ਦੇ ਤੇ ਨਫਸ ਨੂੰ ਦੂਰ ਕਰਕੇ ਹੀ ਫੇਰਨੇ ਪੈਣੇ ਆ। ਸਹੀ ਗੱਲ ਹੈਗੀ ਹੈ ਕਿ ਇਹ ਸਾਰੇ ਤੂੰਬੇ ਤਾਂ ਅੰਦਰ ਹੀ ਵੱਜਣੇ ਹੈਗੇ, ਬਾਹਰ ਤਾਂ ਰੌਲਾ ਹੀ ਹੁੰਦਾ।
ਉਹ ਬੇਬੇ ਗੱਲ ਸੁਣਾਉਂਦੀ ਸੀ ਵੀਰੇ ਇੱਕ ਦਿਨ, ਉਹ ਕਹਿੰਦੀ ਦੋ ਬੀਬੀਆਂ ਦੁੱਧ ਵੇਚਦੀਆਂ ਹੁੰਦੀਆਂ ਸੀ,
ਹੂੰ
ਤਾਂ ਉਹ ਦੋਨੇ ਨਾ ਆਪਣਾ ਦੁੱਧ ਦੇ ਕੇ ਤੇ ਵਾਪਸ ਆਉਂਦੀਆਂ।
ਹੂੰ
ਉਸ ਦਿਨ ਉਹ ਪੈਸੇ ਦਾ ਹਿਸਾਬ ਕਿਤਾਬ ਕਰਕੇ ਆਈਆਂ ਸਾਰੇ ਜਿੱਥੇ ਜਿੱਥੇ ਦੁੱਧ ਵੇਚਦੀਆਂ।
ਹੂੰ ਹੂੰ
ਤਾਂ ਇੱਕ ਬੋਲਦੀ ਹੈ ਦੂਜੀ ਨੂੰ, ਕਹਿੰਦੀ ਉਹਦੇ ਨਾਲ ਹਿਸਾਬ ਕਿਤਾਬ ਕਰਕੇ ਆਈ ਆ।
ਹੂੰ
ਉਹ ਕਹਿੰਦੀ ਕਿਹਦੇ ਨਾਲ? ਕਹਿੰਦੀ ਆਪਦਾ ਯਾਰ ਨਾਲ।
ਹੂੰ
ਉਹ ਕਹਿੰਦੀ ਯਾਰ ਕੀ ਤੇ ਹਿਸਾਬ ਕੀ,
ਹੂੰ ਅੱਛਾ,
ਬੁੱਲ੍ਹਾ ਕਿਤੇ ਬੈਠਾ ਤੇ ਮਣਕੇ ਫਿਰੀ ਜਾਂਦਾ ਸੀ।
ਹਾਂ,
ਤਾਂ ਇੱਕਦਮ ਗੱਲ ਚਪੇੜ ਵਾਂਗੂ ਵੱਜੀ ਕਿ ਤੂੰ ਆ ਫਿਰ ਕਿਹੜੇ ਹਿਸਾਬਾਂ 'ਚ ਪਿਆ?
ਸਹੀ ਗੱਲ ਹੈ।
ਉਹ ਇੱਕ ਦੁਨਿਆਵੀ ਯਾਰ ਨੂੰ ਲੈ ਕੇ ਕਹੀ ਜਾਂਦੀ ਹੈ ਵੀ ਯਾਰ ਕੀ ਤੇ ਹਿਸਾਬ ਕੀ, ਤੇ ਤੂੰ ਸਾਲਿਆ ਆ ਲੈ ਕੇ ਮਾਲਾ ਤੇ ਗਿਣੀ ਜਾਂਦਾ 4 5 6 7 8 9 10, ਤਾਂ
ਹਾਂ, ਇਹ ਹਿਸਾਬ ਕੀ, ਮੁਹੱਬਤਾਂ 'ਚ ਵਪਾਰ ਨਹੀਂ ਹੁੰਦੇ। ਹਾਂ, ਹੂੰ।
ਹਿਸਾਬ ਕਿਤਾਬ ਵਾਲੀ ਤਾਂ ਫਿਰ ਇਹ 'ਚ ਮੇਰੇ ਖਿਆਲ 'ਚ ਨਹੀਂ ਆ ਕੁਛ।
ਫਿਰ ਜਿਹੜੇ ਦੁਨੀਆਦਾਰ ਲੋਕ 2 ਦੂਣੀ 4, 4 ਦੂਣੀ 8 ਤੇ ਫਿਰ ਅੱਗੇ ਲੱਗੇ ਹੋਏ ਆ।
ਮੇਰੇ ਸਾਹਿਬ ਦਾ ਪਾਉਣਾ ਜੇ ਦੀਦਾਰ, ਅੰਦਰ ਮਾਰੋ ਝਾਤੀ, ਬੇਬੇ ਹਮੇਸ਼ਾ ਗਾਉਂਦੀ ਰਹਿੰਦੀ ਹੈ ਕੁਟੀਆ 'ਚ।
ਹਾਂ
ਤਾਂ ਬਾਹਰ ਦੀ ਖੇਡ ਨਹੀਂ ਹੈ ਵੀਰੇ ਯਾਰ, ਇਹ ਬਾਹਰ ਦੀ ਖੇਡ ਨਹੀਂ ਹੈ, ਇਹ ਅੰਦਰ ਦੀ ਖੇਡ ਹੈ।
ਹਾਂ
ਇਸ ਕਰਕੇ ਨੰਗੇ ਹੋ ਜਾਓ ਬਸ, ਨੰਗੇ ਹੋ ਜਾਓ।
ਹਾਂ
ਲਿਫਾਫੇ ਚੜਾਈ ਬੈਠੇ ਆ ਮੇਰੇ ਵਰਗੇ ਬੰਦੇ ਤਾਂ ਸਾਰਾ ਦਿਨ, 100 ਲਿਫਾਫੇ ਚੜੇ ਪਏ ਆ, ਉੱਥੇ ਵੀ ਝੂਠ, ਉੱਥੇ ਵੀ ਝੂਠ। ਇਹ ਤਾਂ ਜਮਾਂ ਹੀ ਨੰਗੇ ਹੋ ਜਾਓ, ਲੋਕ ਤੁਹਾਨੂੰ ਗਾਲਾਂ ਕੱਢਣ, ਤੁਹਾਡੀ ਥੂ ਥੂ ਕਰਨ, ਤਾਂ ਗੱਲ ਮੇਰੇ ਖਿਆਲ 'ਚ ਫੇਰ ਬਣੂਗੀ।
ਹਾਂ, ਮਲੰਗੀ 'ਚ ਗੱਲ ਬਣਨੀ ਹੈ।
ਉਹ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਮੈਂ ਗਾਊਂਗਾ ਜ਼ਰੂਰ।
ਇਹ ਦੁਨੀਆ ਵੱਖ ਵੱਖ ਰੰਗਾਂ ਦੀ, ਸਾਡੀ ਸੁਣਦਾ ਕੌਣ ਮਲੰਗਾਂ ਦੀ, ਤੇ ਮਲੰਗਾਂ ਦੀ ਵੀ ਤਾਂ ਕੋਈ ਸੁਣਦਾ ਨਹੀਂ ਨਾ ਫਿਰ ਕੰਵਰ।
ਲੰਗਾ ਬਸ ਵੀਰੇ ਇੱਥੇ ਨਹੀਂ ਸੁਣਾਉਣੀ ਯਾਰ, ਸੱਚੀ ਗੱਲ ਹੈ।
ਹਾਂ
ਇਹ ਇਸ ਹੱਦ ਤੱਕ ਪ੍ਰਿਪੇਅਰ ਹੋਣਾ ਤਾਂ ਫੇਰ ਹੀ ਬੇਬੇ ਕੋਲ ਰਹਿਣ ਦਾ ਸਵਾਦ ਹੈ ਕਿ ਨਹੀਂ।
ਹੂੰ
ਜੋ ਹੋ ਰਿਹਾ ਸੁਭਾਅ ਹੈ, ਤਾਂ ਨਹੀਂ ਹੈ ਇਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ।
ਦੁੱਖ ਸੁੱਖ ਫਿਰ ਇੱਥੇ ਹੀ ਖਤਮ ਹੋ ਜਾਣੇ ਸਾਰੇ।
ਮੇਰੇ ਕੋਸ਼ਿਸ਼ ਤਾਂ ਇਹੀ ਹੈ। ਹੁਣ ਪਤਾ ਲੱਗ ਗਿਆ, ਬੇਬੇ ਕ੍ਰਿਸ਼ਨ ਜੀ ਹੋਰਾਂ ਦੀ ਗੱਲ ਸੁਣਾਉਂਦੀ ਹੁੰਦੀ ਹੈ ਕਿ ਉਹ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਮੈਂ ਇਹਨਾਂ ਨੂੰ ਖਤਮ ਤਾਂ ਨਹੀਂ ਕਰ ਸਕਦਾ ਦੁੱਖਾਂ ਸੁੱਖਾਂ ਨੂੰ, ਨਾਸ਼ ਤਾਂ ਨਹੀਂ ਕਰ ਸਕਦਾ, ਪਰ ਤੁਹਾਨੂੰ ਇਹਨਾਂ 'ਚ ਰਹਿਣਾ ਸਿਖਾ ਸਕਦਾ।
ਫਿਰ ਖਤਮ ਹੋ ਜਾਣਗੇ ਫਿਰ ਆਪੇ।
ਹਾਂ, ਤਾਂ ਬੇਬੇ ਸਾਨੂੰ ਇਹੀ ਸਿਖਾ ਰਹੀ ਹੈ ਕਿ ਪੁੱਤਰਾ ਆਉਣੇ ਤਾਂ ਹੈਗੇ ਹੀ ਹੈ, ਜੋ ਤੇਰੀ ਫਾਈਲ ਪਿੱਛੋਂ ਬਣ ਕੇ ਆਈ ਹੈ, ਪਿਛਲੇ ਬੀਜ ਕੇ ਆਏ ਵੱਢਣੇ ਤਾਂ ਪੈਣੇ ਆ, ਪਰ ਐਂ ਵੀ ਉਹਨਾਂ 'ਚ ਰਹਿਣਾ ਸਿਖਾ ਦੂੰਗੀ ਕਿ ਰਹਿਣਾ ਕਿਵੇਂ ਹੈ।
ਹਾਂ। ਹੂੰ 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 ਹੂੰ। ਦੁੱਖਾਂ ਨਾਲ ਰਹਿਣ ਲੱਗ ਜਾਈਏ ਤਾਂ ਦੁੱਖ ਮਾਈਨਸ ਹੋ ਜਾਂਦੇ ਨੇ।
ਬਿਲਕੁਲ ਵੀਰੇ, ਬਿਲਕੁਲ, ਬਸ ਉਹੀ ਹੈ, ਬਸ ਉਹ ਅਵਸਥਾ ਉਹ ਤੁਹਾਡੀ ਬਣ ਜੇ ਤਾਂ ਫਿਰ ਕੋਈ ਪਰਵਾਹ ਨਹੀਂ ਹੈ, ਪਰ ਉਹਦੇ ਲਈ ਕੰਮ ਕਰਨਾ ਪਊ ਵੀਰੇ।
ਕੰਵਰ, ਕਦੀ ਹੋਇਆ ਕਿ ਗੀਤ ਤੁਸੀਂ ਗਾ ਰਹੇ ਹੋ ਤੇ ਅਚਾਨਕ ਆਪਦੇ ਗੀਤ 'ਚ ਹੀ ਲੋਸਟ ਹੋ ਗਏ, ਪਤਾ ਹੀ ਨਹੀਂ ਲੱਗਿਆ ਵੀ ਮੈਂ ਕਿੱਥੇ ਗਾ ਰਿਹਾ, ਵਜਦ 'ਚ, ਇਲਹਾਮ 'ਚ, ਮਸਤੀ ਜਿਹੜੀ ਜਿਹਨੂੰ ਹਾਲ ਪੈ ਗਿਆ ਬੁੱਲੇ ਸ਼ਾਹ ਹੋਰੀ ਕਹਿੰਦੇ ਨੇ, ਕਦੀ ਹੋਇਆ ਇਦਾਂ ਦੇ ਝਲਕਾਰੇ ਜਿਹੜੇ ਤੁਸੀਂ ਦੱਸਿਆ ਵੀ ਇੰਡੀਕੇਸ਼ਨ ਕੀਤੇ ਸੀ ਕਿ ਉਹਨਾਂ ਨਾਲ ਦੋ ਚਾਰ ਹੁੰਨੇ ਹੋ?
ਵੀਰੇ ਭੋਜਨ, ਭਜਨ, ਖਜ਼ਾਨਾ ਤੇ ਨਾਰੀ, ਚਾਰੋਂ ਪਰਦੇ ਦੇ ਅਧਿਕਾਰੀ।
ਹੂੰ ਹੂੰ ਹੂੰ।
ਇਹਦਾ ਕੋਈ ਰੌਲਾ ਨਹੀਂ ਹੈ, ਇਹਦਾ ਕੋਈ ਰੌਲਾ ਨਹੀਂ ਹੈ।
ਹਾਂ,
ਇਹ ਤਾਂ ਜਿਹਨੂੰ ਜਿਵੇਂ ਲੱਗ ਰਿਹਾ ਬਸ ਆਪਦਾ ਲੁਕੋ ਕੇ ਰੱਖੇ, ਕੀ ਲੈਣਾ ਦੁਨੀਆ ਮੂਹਰੇ ਬੋਤਲੇ ਫਰੋਲ ਕੇ।
ਕਿਆ ਬਾਤ ਹੈ, ਕਿਆ ਬਾਤ ਹੈ। ਮੇਰੇ ਖਿਆਲ 'ਚ ਸੋਹਣੀਆਂ ਗੱਲਾਂ ਸੌਖੀਆਂ ਨਹੀਂ ਨੇ, ਬਟ ਡੂੰਘੀਆਂ ਨੇ, ਔਰ ਜਿਸ ਇਲਮ ਨਾਲ, ਜਿਸ ਤਾਲੀਮ ਨਾਲ ਪੜ੍ਹਦਿਆਂ ਪੜ੍ਹਦਿਆਂ ਜੁੜੇ, ਉਹਦੇ 'ਚ ਹੀ ਵਹਿ ਤੁਰੇ। ਕੰਵਰ ਹੋਰਾਂ ਨੇ, ਮੈਂ ਤੇ ਬੜਾ ਹੈਰਾਨ ਹੋ ਰਿਹਾ ਵੀ ਇੱਕ ਨਿੱਕੀ ਜਿਹੀ ਉਮਰ ਦੇ ਵਿੱਚ ਗਹਿਰ ਗੰਭੀਰ ਗੱਲਾਂ ਦੇ ਨਾਲ ਦੋ ਚਾਰ ਹੋਣਾ ਔਰ ਉਹਨੂੰ ਜਿਉਣਾ, ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਨਜ਼ਰ ਆਈ। ਕੰਵਰ, ਮੇਰੇ ਖਿਆਲ 'ਚ ਆਪਣੀਆਂ ਇਹ ਗੱਲਾਂ ਸ਼ਾਇਦ ਮੁੱਕਣੀਆਂ ਨਹੀਂ, ਛੋਟੀ ਛੋਟੀਆਂ ਲੱਗੀ ਜਾਣਗੀਆਂ, ਕਿਉਂਕਿ ਮੇਰੇ ਸਵਾਲ ਤੇ ਬਹੁਤ ਹੋਣਗੇ। ਤੇ ਤੁਸੀਂ ਸਾਡੇ ਸਟੂਡੀਓ, ਮਿਹਰਬਾਨੀ,
ਜੀ ਵੀਰੇ, ਮੈਨੂੰ ਵੀ ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਚੰਗਾ ਲੱਗਿਆ, ਬਹੁਤ ਹੀ ਚੰਗਾ ਲੱਗਿਆ ਜੀ।
thank you, ਸ਼ੁਕਰੀਆ, ਮਿਹਰਬਾਨੀ। ਕੰਵਰ ਹੋਰਾਂ ਨੇ ਸੂਫੀਆਂ ਦੀਆਂ ਗੱਲਾਂ ਕੀਤੀਆਂ, ਸੂਫੀ ਹੋਣ ਬਾਰੇ, ਸੂਫੀ ਬਾਰੇ ਗੱਲਾਂ ਕੀਤੀਆਂ। ਤੁਹਾਡੇ ਜ਼ਿਹਨ 'ਚ ਕੋਈ ਸਲਾਹਾਂ, ਮਸ਼ਵਰਾ ਤੇ ਕੋਈ ਹੋਰ ਪ੍ਰਸ਼ਨ ਹੋਵੇ ਤਾਂ ਸਾਨੂੰ ਲਾਜ਼ਮੀ ਤੌਰ ਤੇ ਲਿਖਿਓ। ਸਾਡਾ ਪਤਾ ਹੈ ਖਾਸ ਮੁਲਾਕਾਤ, ਜ਼ੀ ਪੰਜਾਬ, ਹਰਿਆਣਾ, ਹਿਮਾਚਲ, ਦਾਰਾ ਸਟੂਡੀਓ, ਫੇਸ 6, ਮੋਹਾਲੀ 1600, ਪੰਜਾਬ, ਇੰਡੀਆ। ਤੁਸੀਂ ਸਾਨੂੰ ਮੇਲ ਵੀ ਕਰ ਸਕਦੇ ਹੋ। ਸਾਡਾ ਮੇਲ ਪਤਾ ਹੈ editorpunjabi@zeenetwork.com। मिली हवाओं में उड़ने की ये सज़ा यारो, मैं ज़मीं के रिश्तों से कट गया यारो। ਅਗਲੇ ਹਫਤੇ ਫਿਰ ਮਿਲਾਂਗੇ ਇੱਕ ਹੋਰ ਸੋਹਣੀ ਸ਼ਖਸੀਅਤ ਨਾਲ। ਤਦ ਤੱਕ ਮੈਨੂੰ, ਬਲਵਿੰਦਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।